ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਪਿਆਰੇ ਸਰੋਤਿਓ, ਸਭ ਦਾ ਧੰਨਵਾਦ ਹੈ ਜੋ ਸੱਚ ਦੀ ਵਿਚਾਰ ਨਾਲ ਜੁੜ ਰਹੇ ਹੋ ਅਤੇ ਆਪਣੇ ਸਾਥੀਆਂ ਨੂੰ ਜੋੜ ਰਹੇ ਹੋ। ਸੋ ਅੱਜ ਵਿਚਾਰ ਕਰਦੇ ਹਾਂ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਆਵਾਜ਼ ਵੀ ਸੁਣੋ। ਕਹਿ ਰਹੇ ਹਨ, ਸਿੱਖੋ, ਤੁਸੀਂ ਤਾਂ ਭਗਉਤੀ ਦੇਵੀ ਨਾਲੋਂ ਗੁਰੂ ਨਾਨਕ ਪਾਤਸ਼ਾਹ ਨੂੰ ਛੋਟਾ ਬਣਾ ਦਿੱਤਾ ਹੈ। ਸੁਣੋ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਕਹਿ ਰਹੇ ਹਨ, ਸਿੱਖਾਂ ਨੂੰ ਇਹ ਕੀ ਆਖ ਰਹੇ ਹਨ। ਗੁਰੂ ਜੀ ਦੀ ਆਵਾਜ਼ ਜਿਹੜੀ ਹੈ, ਇਹ ਸੁਣਨ ਵਾਲੀ ਹੈ। ਸਿੱਖਾਂ ਨੂੰ ਕੀ ਕਹਿ ਰਹੇ ਹਨ? ਗੁਰੂ ਨਾਨਕ ਪਾਤਸ਼ਾਹ ਨੂੰ ਛੋਟਾ ਬਣਾ ਦਿੱਤਾ ਤੇ ਭਗਉਤੀ ਦੇਵੀ ਨੂੰ ਵੱਡਾ ਬਣਾ ਦਿੱਤਾ। ਇਹ ਕਿਸ ਤਰ੍ਹਾਂ ਕੀਤਾ ਜਾ ਰਿਹਾ ਹੈ? ਜਿਹੜੀ ਰੋਜ਼ਾਨਾ ਅਰਦਾਸ ਕੀਤੀ ਜਾ ਰਹੀ ਹੈ, ਉਸ ਅਰਦਾਸ ਦੇ ਰਾਹੀਂ ਇਹ ਵਾਪਰ ਰਿਹਾ ਹੈ। ਤੋ ਪਿਆਰਿਓ, ਆਪਾਂ ਦੇਖਦੇ ਹਾਂ ਗੁਰੂ ਗ੍ਰੰਥ ਸਾਹਿਬ ਦੀ ਆਵਾਜ਼ ਤੇ ਉਸ ਨੂੰ ਸੁਣਨ ਦਾ ਯਤਨ ਕਰਦੇ ਹਾਂ, ਕਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਛੋਟਾ ਦੱਸਿਆ ਜਾ ਰਿਹਾ, ਕੀਤਾ ਜਾ ਰਿਹਾ ਤੇ ਭਗਉਤੀ ਦੇਵੀ ਨੂੰ ਵੱਡਾ ਬਣਾਇਆ ਜਾ ਰਿਹਾ। ਸੋ ਗੁਰਬਾਣੀ ਦੀ ਰੌਸ਼ਨੀ ਵਿੱਚ ਆਪਾਂ ਦੇਖਦੇ ਹਾਂ, ਆਵਾਜ਼ ਪਛਾਣਦੇ ਹਾਂ ਗੁਰੂ ਪਾਤਸ਼ਾਹ ਦੀ ਪ੍ਰਥਮ ਕੌਣ ਹੈ, ਭਗਉਤੀ ਪ੍ਰਥਮ ਹੈ ਕਿ ਗੁਰੂ ਨਾਨਕ ਸਾਹਿਬ? ਗੁਰੂ ਨਾਲੋਂ ਭਗਉਤੀ ਵੱਡੀ ਹੈ ਦੀ ਰੱਟ ਅੱਜ ਲਾਈ ਜਾ ਰਹੀ ਹੈ ਅਰਦਾਸ ਰਾਹੀਂ। ਹਰ ਇੱਕ ਅਰਦਾਸੀਆ ਇਹ ਰੱਟ ਲਾ ਰਿਹਾ ਕਿ ਪਹਿਲਾਂ ਭਗਉਤੀ ਹੈ, ਦੇਵੀ ਦੁਰਗਾ ਹੈ ਅਤੇ ਬਾਅਦ ਵਿੱਚ ਬਾਬਾ ਨਾਨਕ ਹੈ। ਭਗਉਤੀ ਵੱਡੀ ਬਣਾ ਦਿੱਤੀ ਹੈ ਕਿ ਦੇਵੀ ਹੈ।
ਸ਼੍ਰੋਮਣੀ ਕਮੇਟੀ ਨੇ ਸੰਨ 1936 ਅਤੇ ਫਿਰ ਸੰਨ 1945 ਵਿੱਚ ਸਿੱਖ ਰਹਿਤ ਮਰਿਆਦਾ ਵਿੱਚ ਕੀਤੇ ਵਾਧੇ ਘਾਟੇ ਨੂੰ ਮਨਜ਼ੂਰੀ ਦੇ ਦਿੱਤੀ ਸੀ। ਇਹ ਮਰਿਆਦਾ ਸੰਨ 1931 ਵਿੱਚ ਸ਼੍ਰੋਮਣੀ ਕਮੇਟੀ ਵੱਲੋਂ ਬਣਾਈ ਇੱਕ ਸਬ ਕਮੇਟੀ ਨੇ ਬਣਾਉਣੀ ਸ਼ੁਰੂ ਕੀਤੀ ਸੀ। ਇਹ ਤਾਂ ਸਪਸ਼ਟ ਹੈ ਕਿ ਮੌਜੂਦਾ ਰਹਿਤ ਮਰਿਆਦਾ, ਨਿਤਨੇਮ ਅਤੇ ਅਰਦਾਸ ਆਦਿਕ ਕਿਸੇ ਗੁਰੂ ਪਾਤਸ਼ਾਹ ਵੱਲੋਂ ਨਹੀਂ ਬਣਾ ਕੇ ਦਿੱਤੇ ਗਏ। ਸਿੱਖ ਜਗਤ ਪਿਛਲੇ ਲਗਭਗ 74 ਸਾਲਾਂ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਅਰਦਾਸ ਰਾਹੀਂ ਇਹ ਸੰਦੇਸ਼ ਦਿੰਦਾ ਆ ਰਿਹਾ ਹੈ ਕਿ ਗੁਰੂ ਨਾਨਕ ਸਾਹਿਬ ਨਾਲੋਂ ਭਗਉਤੀ ਵੱਡੀ ਹੈ, ਇਸ ਲਈ ਭਗਉਤੀ ਨੂੰ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਯਾਦ ਕਰਨਾ ਚਾਹੀਦਾ ਹੈ। ਇਹ ਪ੍ਰਚਲਿਤ ਅਰਥ ਹਨ ਜਿਹੜੇ ਲੋਕ ਲੈ ਰਹੇ ਹਨ, ਕਿਉਂਕਿ ਕਹਿੰਦੇ ਹਨ ਕਿ ਪ੍ਰਥਮ ਭਗਉਤੀ ਸਿਮਰ ਕੇ, ਪਹਿਲਾਂ ਗੁਰੂ ਨਾਨਕ ਤੋਂ ਪਹਿਲਾਂ ਭਗਉਤੀ ਨੂੰ ਯਾਦ ਕਰਨਾ। ਇਹ ਪ੍ਰਚਲਿਤ ਅਰਥ ਹਨ, ਭਾਵੇਂ ਇਹ ਸਾਰੀ ਪੌੜੀ ਦੇ ਅਰਥ ਕੁਝ ਹੋਰ ਹਨ, ਇਹ ਕਿਤੇ ਫਿਰ ਵਿਚਾਰਾਂਗੇ, ਪਰ ਜੋ ਪ੍ਰਚਲਿਤ ਅਰਥ ਲੋਕਾਂ ਦੇ ਮਨਾਂ ਵਿੱਚ ਚੱਲ ਰਹੇ ਹਨ, ਉਹ ਇਹ ਚੱਲ ਰਹੇ ਹਨ ਕਿ ਪਹਿਲਾਂ ਭਗਉਤੀ ਨੂੰ ਯਾਦ ਕਰਨਾ, ਬਾਬਾ ਨਾਨਕ ਦੀ ਵਾਰੀ ਬਾਅਦ ਵਿੱਚ ਹੈ। ਸੋ ਜੋ ਅੱਵਲ ਹੁੰਦਾ ਹੈ ਉਹੀ ਵੱਡਾ ਹੁੰਦਾ ਹੈ ਤੇ ਜੋ ਦੋਮ ਹੁੰਦਾ ਹੈ ਉਹ ਦੂਜੇ ਨੰਬਰ 'ਤੇ ਗਿਣਿਆ ਜਾਂਦਾ ਹੈ। ਤੇ ਇਸ ਤਰ੍ਹਾਂ ਅਰਦਾਸ ਰਾਹੀਂ ਬਾਬਾ ਨਾਨਕ ਨੂੰ ਦੂਜੇ ਨੰਬਰ 'ਤੇ ਗਿਣਿਆ ਜਾ ਰਿਹਾ। ਧਰਮ ਸਥਾਨਾਂ ਉੱਤੇ ਕਥਾ ਕੀਰਤਨ। ਸਿੱਖ ਧਰਮ ਸਥਾਨਾਂ ਉੱਤੇ ਜਿੱਥੇ ਕੀਰਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਰਾਗਮਾਲਾ ਤੋਂ ਬਿਨਾਂ ਦੀ ਖਸਮ ਕੀ ਬਾਣੀ ਦਾ ਹੁੰਦਾ ਹੈ, ਉੱਥੇ ਕਥਾ ਵੀ ਗੁਰਬਾਣੀ ਦੀ ਹੁੰਦੀ ਹੈ ਤੇ ਉੱਥੇ ਕੀਰਤਨ ਵਿੱਚ, ਕਥਾ ਵਿੱਚ ਕਿਤੇ ਵੀ ਭਗਉਤੀ ਦੀ ਸਿਫਤ ਜਾਂ ਭਗਉਤੀ ਦੇ ਸਿਮਰਨ ਦੀ ਕੋਈ ਗੱਲ ਨਹੀਂ ਆਉਂਦੀ ਤੇ ਨਾ ਕਥਾਵਾਚਕ ਕੋਈ ਕਹਿੰਦਾ ਹੈ ਕਿ ਭਗਉਤੀ ਨੂੰ ਸਿਮਰਿਆ ਕਰੋ, ਭਗਉਤੀ ਨੂੰ ਯਾਦ ਕਰਿਆ ਕਰੋ। ਕੋਈ ਵੀ ਕਥਾਵਾਚਕ ਨਹੀਂ ਆਖਦਾ, ਕਿਉਂਕਿ ਇਹਦਾ ਸਿਮਰਨ ਜਿਹੜਾ ਸਿੱਖੀ ਦਾ ਭਾਗ ਹੈ ਹੀ ਨਹੀਂ। ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਦਿਹਾੜਾ ਹੋਵੇ ਤਾਂ ਕਥਾ ਕੀਰਤਨ ਰਾਹੀਂ ਪ੍ਰਚਾਰਕਾਂ ਵੱਲੋਂ ਗੁਰੂ ਜੀ ਦੀਆਂ ਸਿਫਤਾਂ ਕੀਤੀਆਂ ਜਾਂਦੀਆਂ ਹਨ ਅਤੇ ਸਰੋਤੇ ਸੁਣ ਕੇ ਆਪਣੇ ਆਪ ਨੂੰ ਧੰਨ ਸਮਝਦੇ ਹਨ। ਧਾਰਮਿਕ ਦੀਵਾਨ ਦੀ ਸਮਾਪਤੀ ਉੱਪਰ ਕੁਝ ਅਨੋਖਾ ਹੀ ਵਾਪਰਦਾ ਹੈ। ਇਹ ਅਨੋਖਾ ਕੀ ਹੈ ਪਿਆਰਿਓ? ਬਾਬਾ ਨਾਨਕ ਜੀ ਦੀਆਂ ਸਿਫਤਾਂ ਸੁਣ ਕੇ ਨਿਹਾਲ ਹੋਈ ਸੰਗਤ ਨੂੰ ਅਰਦਾਸੀਆ ਹੀ ਰਹਿਤ ਮਰਿਆਦਾ ਵਾਲੀ ਅਰਦਾਸ ਰਾਹੀਂ ਬੇਹਾਲ ਅਤੇ ਨਿਢਾਲ ਕਰ ਸੁੱਟਦਾ ਹੈ। ਸਿੱਖ ਰਹਿਤ ਮਰਿਆਦਾ ਵਾਲੀ ਸ਼੍ਰੋਮਣੀ ਕਮੇਟੀ ਦੀ ਬਣਾਈ ਹੋਈ ਅਰਦਾਸ ਕਰਦਾ ਅਰਦਾਸੀਆ ਸਿੰਘ ਸ਼ੁਰੂ ਕਰਦਾ ਹੈ ਕਿ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ, ਵਾਰ ਸ਼੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਵਿਚਾਰ। ਅਰਦਾਸੀ ਸਿੰਘ ਕੋਲੋਂ ਰਹਿਤ ਮਰਿਆਦਾ ਝੂਠ ਬੁਲਾ ਰਹੀ ਹੈ। ਜਿਸ ਵਾਰ ਨੂੰ ਵਾਰ ਸ਼੍ਰੀ ਭਗਉਤੀ ਕੀ ਜੀ ਕਿਹਾ ਜਾਂਦਾ ਹੈ ਜਾਂ ਅਰਦਾਸੀਆ ਆਖਦਾ ਹੈ, ਉਸ ਵਾਰ ਦਾ ਸਹੀ ਨਾਂ ਵਾਰ ਦੁਰਗਾ ਕੀ ਹੈ, ਜਿਸ ਵਿੱਚ ਪਾਰਵਤੀ ਦੁਰਗਾ ਦੈਂਤਾਂ ਨਾਲ ਯੁੱਧ ਵਿੱਚ ਜਿੱਤ ਜਾਂਦੀ ਹੈ ਅਤੇ ਹਿੰਦੂ ਦੇਵਤੇ ਇੰਦਰ ਨੂੰ ਮੁੜ ਸਵਰਗਪੁਰੀ ਦਾ ਰਾਜਾ ਬਣਾਇਆ ਜਾਂਦਾ ਹੈ।
ਤੋ ਅਰਦਾਸੀਏ ਕੋਲੋਂ ਝੂਠ ਬੁਲਾਇਆ ਜਾ ਰਿਹਾ ਹੈ ਇਸ ਰਹਿਤ ਮਰਯਾਦਾ ਰਾਹੀਂ। ਐੜਾ ਭਾਗ। ਫਿਰ ਅਰਦਾਸੀਆ ਸਿੰਘ ਰਹਿਤ ਮਰਿਆਦਾ ਨੂੰ ਮੰਨਦਾ ਹੋਇਆ ਕਹਿੰਦਾ ਹੈ ਕਿ ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ। ਵਿਚਾਰ। ਵਾਰ ਲਿਖਣ ਵਾਲੇ ਨੇ ਵਾਰ ਦੀਆਂ ਸਾਰੀਆਂ ਪੌੜੀਆਂ ਹੀ ਦੁਰਗਾ ਮਾਈ ਪਾਰਬਤੀ ਦਾ ਪਾਠ ਬਣਾਇਆ ਹੈ ਅਤੇ ਇਹ ਸੂਚਨਾ ਕਵੀ ਨੇ ਵਾਰ ਦੀ ਆਖਰੀ ਪੌੜੀ ਵਿੱਚ ਦਿੱਤੀ ਹੋਈ ਹੈ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨਾ ਜੂਨੀ ਆਇਆ ਜਿਨ ਇਹ ਗਾਇਆ। ਇਹ ਕਵੀ ਜਿਹੜਾ ਲਿਖਣ ਵਾਲਾ ਹੈ ਇਸ ਵਾਰ ਨੂੰ, ਉਹ ਆਪ ਹੀ ਕਹਿ ਰਿਹਾ। ਇਸ ਅਨੁਸਾਰ ਅਰਦਾਸ ਵਿੱਚ ਪਾਈ ਵਾਰ ਦੀ ਪਹਿਲੀ ਪੌੜੀ ਵੀ ਦੁਰਗਾ ਮਾਈ ਪਾਰਬਤੀ ਦਾ ਹੀ ਪਾਠ ਸਿੱਧ ਹੁੰਦਾ ਹੈ, ਕਿਉਂਕਿ ਇਹ ਦੁਰਗਾ ਦਾ ਪਾਠ ਹੈ। ਸਿਰਲੇਖ ਦੁਰਗਾ ਕੱਟ ਕੇ ਮਾਈ ਪਾਰਬਤੀ ਕਰ ਦਿੱਤਾ। ਇਹਦਾ ਮਤਲਬ ਹੈ ਇਹ ਸਾਰਾ ਪਾਠ ਜਿਹੜਾ ਹੈ, ਇਹ ਮਾਈ ਪਾਰਬਤੀ ਦਾ ਜਾਂ ਦੁਰਗਾ ਦਾ ਪਾਠ ਹੈ। ਇਹਦਾ ਸਪਸ਼ਟ ਅਰਥ ਹੈ ਕਿ ਵਾਰ ਦੀ ਪਹਿਲੀ ਪੌੜੀ ਗੁਰੂ ਨਾਨਕ ਪਾਤਸ਼ਾਹ ਜਾਂ ਰੱਬ ਦੀ ਸਿਫਤ ਨਹੀਂ, ਸਗੋਂ ਦੁਰਗਾ ਦੀ ਹੀ ਸਿਫਤ ਹੈ, ਜਿਸ ਨੂੰ ਗੁਰੂ ਪਾਤਸ਼ਾਹ ਨਾਲੋਂ ਵੱਡਾ ਕਿਹਾ ਗਿਆ ਹੈ। ਇਹ ਪੌੜੀ ਸਭ ਤੋਂ ਦੁਰਗਾ ਦਾ ਹੀ ਜਾਪ ਕਰਾਉਂਦੀ ਹੈ। ਦਸਮ ਗ੍ਰੰਥ ਦੀ ਰਮਾਇਣ ਤਾਂ ਰਿਸ਼ੀ ਬਾਲਮੀਕ ਨੂੰ ਵੀ ਦੁਰਗਾ ਦਾ ਪੁਜਾਰੀ ਸਿੱਧ ਕਰਦੀ ਹੈ। ਜਿਵੇਂ ਬਾਲਮੀਕ ਨੇ ਕੀ ਕਿਹਾ? ਬਨਉ ਨਿਰੰਜਨ ਨਿਰਜਨੰ, ਬਨਉ ਨਿਰਜਨੰ ਦੇਖ ਕੈ ਕੈ ਅਪਾਰੰ, ਬਨਉ ਬਾਸ ਜਾਣਿਓ ਦਇਓ ਰਾਵਣਾਰੰ। ਰੋਰੇਂਦੋ ਸੁਰ ਉੱਚੇ ਪੱਪਾ ਤੰਤ ਪ੍ਰਾਨੰ, ਰਣੰ ਜਮ ਵੀਰੰ ਲੱਗੇ ਮਰਮ ਬਾਨੰ। ਇਹਦਾ ਮਤਲਬ ਹੈ ਬਾਲਮੀਕ ਨੇ ਸੀਤਾ ਦੀ ਰੋਣ ਦੀ ਆਵਾਜ਼ ਸੁਣੀ, ਸੀਤਾ ਦੀ ਪੁਕਾਰ ਸੁਣੀ ਤੇ ਉਧਰ ਨੂੰ ਇਹ ਰਿਸ਼ੀ ਬਾਲਮੀਕ ਆਵਾਜ਼ ਸੁਣ ਕੇ ਗਿਆ। There she began to weep in a fatal sound in a loud voice like a warrior being shot by an arrow on the secret parts. ਤੋ ਇੱਦਾਂ ਉਹ ਬਿਰਲਾਪ ਕਰ ਰਹੀ ਸੀ ਤੇ ਬਾਲਮੀਕ ਉਧਰ ਨੂੰ ਚਲਾ ਗਿਆ। ਦੇਖ ਵੀ ਆਵਾਜ਼ ਸੁਣ ਕੇ, ਸੁਣੀ ਬਾਲਮੀਕੰ ਸ਼ਰੁਤੰ ਦੀਨ ਬਾਣੀ, ਚੱਲਿਓ ਕਿਉਂਕਿ ਚਿੰਤ ਤਜੀ ਮੋਨ ਧਾਨੀ। ਤੇ ਬਾਲਮੀਕ ਉਧਰ ਨੂੰ ਗਿਆ। ਸੀਆ ਸੰਗ ਲੀਨੋ ਗਇਓ ਧਾਮ ਆਪੰ, ਮਨੋ ਬਚ ਕਰਮੋ ਦੁਰਗਾ ਜਾਪ ਜਾਪੰ। ਦੇਖੋ, ਇਹ ਦਸ਼ਮ ਗ੍ਰੰਥ ਲਿਖਾਰੀ ਜਿਹੜਾ, ਇਹਨੇ ਵਾਲਮੀਕ ਨੂੰ ਵੀ ਨਹੀਂ ਛੱਡਿਆ। ਇਹ ਕਹਿੰਦਾ ਕਿ ਵਾਲਮੀਕ ਜਿਹੜਾ ਆ, ਉਹ ਵੀ ਸੀਤਾ ਨੂੰ ਨਾਲ ਲੈ ਕੇ, ਉੱਥੋਂ ਰੋਂਦੀ ਸੀਤਾ ਨੂੰ ਨਾਲ ਲੈ ਕੇ ਦੁਰਗਾ ਦਾ ਜਾਪ ਕਰਦਾ ਕਰਦਾ ਆਪਣੀ ਕੁਟੀਆ ਵੱਲ ਨੂੰ ਚਲਾ ਗਿਆ, ਬਖਸ਼ਿਆ ਨਹੀਂ। ਰਿਸ਼ੀ ਬਾਲਮੀਕ ਨੂੰ ਵੀ ਦਸ਼ਮ ਗ੍ਰੰਥ ਦੇ ਲਿਖਾਰੀ ਨੇ ਦੁਰਗਾ ਦਾ ਪੁਜਾਰੀ ਬਣਾ ਦਿੱਤਾ। ਗੁਰੂ ਨਾਨਕ ਲਈਂ ਧਿਆਏ ਵਾਕ ਅੰਸ਼ ਵਿੱਚ ਲਈ ਸ਼ਬਦ ਭੂਤਕਾਲ ਦੀ ਕਿਰਿਆ ਹੈ ਅਤੇ ਲਈ ਧਿਆਏ ਦਾ ਅਰਥ ਹੋਇਆ ਧਿਆ ਲਈ ਜਾਂ ਦੁਰਗਾ ਨੂੰ ਧਿਆ ਲਿਆ। ਬੋਲਣ ਵਾਲੇ ਲਈ ਸ਼ਬਦ ਨੂੰ ਲਈ ਬਣਾ ਕੇ ਬੋਲਦੇ ਹਨ, ਜਿਸ ਦਾ ਅਰਥ ਹੋਇਆ ਪਹਿਲਾਂ ਦੁਰਗਾ ਮਾਈ ਪਾਰਵਤੀ ਦਾ ਸਿਮਰਨ ਕਰੀਂ ਤੇ ਫਿਰ ਗੁਰੂ ਨਾਨਕ ਸਾਹਿਬ ਨੂੰ ਯਾਦ ਕਰੀਂ, ਪਰ ਇਹ ਨਿਰੀ ਮਨਮਤ। ਦੁਰਗਾ ਨੂੰ ਪਾਰਵਤੀ ਕਿਉਂ ਲਿਖਿਆ ਗਿਆ ਹੈ? ਮਾਰਕੰਡੇ ਪੁਰਾਣ ਦੀ ਮਿਥਿਹਾਸਕ ਕਹਾਣੀ ਅਨੁਸਾਰ ਸਵਰਗਪੁਰੀ ਦਾ ਰਾਜਾ ਇੰਦਰ ਆਪਣਾ ਰਾਜ ਦੈਂਤਾਂ ਰਾਹੀਂ ਖੋਹੇ ਜਾਣ ਤੋਂ ਦੁਖੀ ਹੋ ਕੇ ਦੇਵਤਿਆਂ ਦੇ ਨਾਲ ਸੁਮੇਰ ਪਰਬਤ ਉੱਤੇ ਸ਼ਰਨ ਲੈਣ ਲਈ ਜਾਂਦਾ। ਸੁਮੇਰ ਪਰਬਤ ਉੱਤੇ ਸ਼ਿਵ ਅਤੇ ਪਾਰਵਤੀ ਦਾ ਨਿਵਾਸ ਮੰਨਿਆ ਗਿਆ ਹੈ। ਇੰਦਰ ਦੀ ਮੁਲਾਕਾਤ ਪਾਰਵਤੀ ਨਾਲ ਹੁੰਦੀ ਹੈ ਜਦੋਂ ਇਸ਼ਨਾਨ ਲਈ ਗੁਫਾ ਵਿੱਚੋਂ ਬਾਹਰ ਨਿਕਲਦੀ ਹੈ। ਵਾਰ ਦੁਰਗਾ ਕੀ ਵਿੱਚੋਂ ਕੁਝ ਪ੍ਰਮਾਣ ਦੇਖੋ ਤਾਂ ਜੋ ਭਗਉਤੀ ਦੁਰਗਾ ਦੀ ਅਸਲੀਅਤ ਦਾ ਪਤਾ ਲੱਗ ਸਕੇ ਕਿ ਇਹ ਕੌਣ ਹੈ। ਦਿੱਤਾ ਇੰਦਰ ਨਿਕਾਲ ਕੇ ਤਿਨ ਗਿਰੀ ਕੈਲਾਸ਼ ਤਕਾਇਆ, ਪਾਸ ਦੁਰਗਾ ਦੇ ਇੰਦਰ ਆਇਆ। ਇਹ ਦਸ਼ਮ ਦਾ ਪੰਨਾ 119 ਆ, ਪੜ੍ਹ ਕੇ ਦੇਖ ਲਿਓ। ਗਿਰੀ ਦਾ ਮਤਲਬ ਹੈ ਕੈਲਾਸ਼ ਪਰਬਤ। ਵਿਚਾਰ, ਇੰਦਰ ਦੁਰਗਾ ਕੋਲ ਗਿਆ ਜੋ ਕੈਲਾਸ਼ ਪਰਬਤ ਉੱਤੇ ਸੀ। ਸਪਸ਼ਟ ਹੈ ਕਿ ਦੁਰਗਾ ਦੇਵੀ ਮਾਈ ਪਾਰਵਤੀ ਦਾ ਹੀ ਨਾਂ ਹੈ, ਕਿਉਂਕਿ ਪਾਰਵਤੀ ਦਾ ਟਿਕਾਣਾ ਜਿਹੜਾ ਕੈਲਾਸ਼ ਪਰਬਤ ਉੱਤੇ ਹੀ ਮੰਨਿਆ ਗਿਆ ਹੈ। ਤਾਂ ਅੱਗੇ ਪ੍ਰਮਾਣ ਹੈ ਵੀ ਇੱਕ ਦਿਹਾੜੇ ਨਹਾਵਣ ਆਈ ਦੁਰਗਸ਼ਾਹ। ਦੁਰਗਸ਼ਾਹ ਨਹਾਉਣ ਲਈ ਬਾਹਰ ਨਿਕਲੀ। ਦੁਰਗਸ਼ਾਹ ਬਾਹਰ ਨਿਕਲੀ, ਸ਼ਿਵ ਨਹੀਂ ਬਾਹਰ ਨਿਕਲਿਆ, ਦੁਰਗਾ ਨਿਕਲੀ ਆ, ਪਾਰਵਤੀ ਨਿਕਲੀ ਆ। ਇੰਦਰ ਬਿਰਥਾ ਸੁਣਾਈ ਆਪਣੇ ਹਾਲ ਦੀ, ਛੀਨ ਲਏ ਠੁਕਰਾਈ ਸਾਤੋਂ ਦਾਨਵੀ, ਲੋਕੀ ਤੀਂ ਫਿਰਾਈ ਦੋਈ ਆਪਣੀ, ਬੈਠੇ ਵਾਏ ਵਧਾਈ ਤੇ ਅਮਰਾਵਤੀ, ਦਿੱਤੇ ਦੈਂਤ ਭਜਾਈ ਸਭਨਾ ਰਾਖਸ਼ਾਂ, ਕਿਸ ਨੇ ਜਿੱਤਾ ਜਾਈ ਮਹਿਖੇ ਦੈਂਤ ਨੂੰ। ਇਹ ਸਾਰੀ ਕਹਾਣੀ ਜਿਹੜੀ ਆ ਇੰਦਰ ਨੇ ਦੁਰਗਾ ਨੂੰ ਸੁਣਾਈ, ਪਾਰਵਤੀ ਨੂੰ ਸੁਣਾਈ ਤੇ ਇੰਦਰ ਨੇ ਕਿਹਾ, ਤੇਰੀ ਸਾਮ ਤਕਾਈ ਦੇਵੀ ਦੁਰਗਸ਼ਾਹ, ਤੇਰੀ ਸ਼ਰਨ ਵਿੱਚ ਆਇਆ ਦੁਰਗਸ਼ਾਹ। ਹੁਣ ਪਿਆਰਿਓ, ਜਿਹੜੀ ਪ੍ਰਿਥਮ ਭਗਉਤੀ ਆ ਉਹ ਆਹੀ ਦੁਰਗਸ਼ਾਹ ਆ ਜਿਹਦੇ ਕੋਲ ਇੰਦਰ ਗਿਆ ਔਰ ਇਹਦੀ ਵਾਰ ਬਣਾਈ ਆ। ਤੇ ਕਹਿਣ ਵਾਲੇ, ਧੱਕਾ ਕਰਨ ਵਾਲੇ, ਸਿੱਖੀ ਨੂੰ ਸਨਾਤਨ ਮਤ ਵਿੱਚ ਡੋਬਣ ਵਾਲੇ ਇਹ ਕਹਿ ਰਹੇ ਹਨ ਕਿ ਭਗਉਤੀ ਜਿਹੜੀ ਆ ਇਹ ਅਕਾਲ ਪੁਰਖ ਆ, ਭਗਉਤੀ ਜਿਹੜਾ ਰੱਬ ਹੈ। ਆ ਕੋਈ ਰੱਬ ਹੈ? ਇੰਦਰ ਕੋਈ ਰੱਬ ਕੋਲ ਗਿਆ? ਇੰਦਰ ਤਾਂ ਗਿਆ ਕੈਲਾਸ਼ ਪਰਬਤ ਉੱਤੇ ਪਾਰਵਤੀ ਕੋਲ ਤੇ ਉਹਦਾ ਨਾਂ ਦੁਰਗਾ ਬਣ ਗਿਆ ਤੇ ਇਹ ਵਾਰ ਦੁਰਗਾ ਦੀ ਬਣ ਗਈ। ਤੇ ਰੱਬ ਕਿੱਥੋਂ ਆ ਗਿਆ ਇੱਥੇ? ਭਗਉਤੀ ਰੱਬ ਕਿੱਥੋਂ ਬਣ ਗਈ? ਇਹ ਦੁਰਗਸ਼ਾਹ ਜਿਹੜੀ ਇਹ ਲੜਦੀ ਪਈ ਆ, ਇਹਨੂੰ ਨਾਂ ਬਦਲ ਕੇ ਇਹਦਾ ਭਗਉਤੀ ਕੀਤਾ ਗਿਆ ਆ ਵਾਰ ਦੇ ਸਿਰਲੇਖ ਦੇ ਵਿੱਚ। ਸੋ ਵਿਚਾਰ ਪਿਆਰਿਓ, ਇੰਦਰ ਕੈਲਾਸ਼ ਪਰਬਤ ਉੱਤੇ ਪਾਰਵਤੀ ਕੋਲ ਗਿਆ ਤੇ ਇਹ ਪਰਬਤ ਦੈਂਤਾਂ ਨਾਲ ਯੁੱਧ ਕਰਦੀ ਆ ਤੇ ਜਿਸ ਦੇ ਹੋਰ ਕਈ ਨਾਂ ਵੀ ਕਵੀ ਨੇ ਵਾਰ ਦੁਰਗਾ ਕੀ ਵਿੱਚ ਲਿਖੇ ਹਨ, ਜਿਵੇਂ ਦੁਰਗਾ, ਦੁਰਗਸ਼ਾਹ, ਚੰਡੀ, ਚੰਡ, ਕਾਲਕਾ, ਭਵਾਨੀ, ਜਗ ਮਾਤਾ, ਜਗਮਾਈ, ਲੋਕ ਮਾਤਾ ਆਦਿਕ। ਮਾਰਕੰਡੇ ਪੁਰਾਣ ਦੀ ਇਹ ਕਹਾਣੀ ਤਿੰਨ ਵਾਰੀ ਜਿਹੜੀ ਹੈ ਉਹ ਦਸ਼ਮ ਗ੍ਰੰਥ ਵਿੱਚ ਕਵਿਤਾ ਰੂਪ ਵਿੱਚ ਲਿਖੀ ਗਈ ਹੈ ਤੇ ਇਹਦੇ ਨਾਂ ਹੋਰ ਵੀ ਬੜੇ ਆ। ਆਹ ਦੇਖੋ, ਇਹ ਜਿਹੜੀ ਦੁਰਗਾ ਆ ਇਹਨੂੰ ਪਾਰਵਤੀ, ਇੱਥੇ ਕਵੀ ਨੇ ਕਿਹਾ ਆ। ਦੇਵੀ ਜੀ ਕੀ ਉਸਤਤ ਲਿਖਦਾ ਕਵੀ, ਕਹਿੰਦਾ ਗ੍ਰੰਥ ਦਸ਼ਮ ਗ੍ਰੰਥ ਦਾ ਪੰਨਾ 115 ਆ, ਪਰੀ ਪਦਮਣੀ ਪਾਰਬਤੀ ਪਰਮ ਰੂਪਾ, ਸ਼ਿਵੀ ਬਾਸਵੀ ਬ੍ਰਾਹਮੀ ਰਿੱਧ ਕਰੂਪਾ। ਇਹ ਦੇਖ ਲਓ, ਸਾਰਾ ਕੁਝ ਤੁਹਾਡੇ ਸਾਹਮਣੇ ਲਿਖਿਆ ਆ। ਸਾਰਾ ਕੁਛ ਇਹ ਕਿਤੇ ਲੁਕਿਆ ਨਹੀਂ, ਇਹ ਸਾਰਾ ਕੁਛ ਜਿਹੜਾ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਸਾਰਾ ਕੁਛ ਮਿਲਦਾ ਆ। ਤੇ ਇਹ ਦੁਰਗਾ ਜਿਹੜੀ ਆ ਭਗਉਤੀ ਪਾਰਵਤੀ ਆ, ਇਹ ਪਦਮਣੀ ਆ, ਪਰਮ ਰੂਪਾ ਆ, ਬਾਸਵੀ ਆ, ਸ਼ਿਵੀ ਆ, ਸ਼ਿਵੀ ਵੀ ਆ ਤੇ ਸ਼ਿਵਾ ਵੀ ਆ ਇਹ। ਤੋ ਵਾਰ ਦਾ ਨਾਂ ਜਿਹੜਾ ਉਹ ਵਾਰ ਦੁਰਗਾ ਕੀ ਹੈ। ਦੁਰਗਾ ਦਾ ਨਾਂ ਭਗਉਤੀ ਵੀ ਹੈ, ਕਿਉਂਕਿ ਭਗਉਤੀ ਦੇ ਸਿਮਰਨ ਦੀ ਗੱਲ ਕਵੀ ਨੇ ਵਾਰ ਦੀ ਪਹਿਲੀ ਪੌੜੀ ਵਿੱਚ ਲਿਖੀ ਹੈ ਕਿ ਭਗਉਤੀ ਦਾ ਸਿਮਰਨ ਜਿਹੜਾ ਉਹ ਦੁਰਗਾ ਦਾ ਹੀ ਸਿਮਰਨ ਹੈ। ਇੱਥੇ ਕੋਈ ਰੱਬ ਨਹੀਂ ਆ ਕੇ ਲੜਦਾ, ਇੱਥੇ ਪਾਰਵਤੀ ਆ ਕੇ ਦੁਰਗਾ ਦੇ ਰੂਪ ਵਿੱਚ ਲੜਦੀ ਆ ਤੇ ਇੰਦਰ ਜਿੱਤ ਜਾਂਦਾ। ਇੱਥੇ ਕੋਈ ਰੱਬ ਨਹੀਂ ਆ ਕੇ ਦੇਹਧਾਰੀ ਬਣ ਕੇ ਲੜ ਰਿਹਾ, ਰੱਬ ਕੋਈ ਦੇਹਧਾਰੀ ਨਹੀਂ, ਨਾ ਉਹ ਦੇਹ ਧਾਰਦਾ। ਤੋ ਅੱਗੇ ਚੱਲਦੇ ਹਾਂ। ਦਸ਼ਮ ਗ੍ਰੰਥ ਵਿੱਚ ਪਾਰਵਤੀ ਲਈ ਦੁਰਗਾ ਤੇ ਭਵਾਨੀ ਆਦਿਕ ਸ਼ਬਦ ਵਾਰ ਦੁਰਗਾ ਕੀ ਵਿੱਚ ਵਰਤੇ ਗਏ ਹਨ। ਦਸ਼ਮ ਗ੍ਰੰਥ ਦੇ ਪੰਨਾ 719 ਨੂੰ ਕੱਢ ਕੇ ਦੇਖਿਓ, ਉੱਥੇ ਭਵਾਨੀ ਸ਼ਬਦ ਜਿਹੜਾ ਆ ਉਹ ਭਗਵਤੀ ਵਾਸਤੇ ਵਰਤਿਆ ਗਿਆ ਆ। ਆਹ ਦੇਖੋ, ਭੂਤਾਂਤਕ ਸ਼੍ਰੀ ਭਗਵਤੀ ਭਵਾ ਨਾਮ ਬਖਾਣ, ਸ਼੍ਰੀ ਭਵਾਨੀ ਭੈ ਹਰਨ ਸਭ ਕੋ ਕਰੋ ਕਲਿਆਣ। ਇੱਥੇ ਭਗਵਤੀ ਦਾ ਨਾਂ ਜਿਹੜਾ, ਦੁਰਗਾ ਦਾ ਨਾਂ ਭਗਵਤੀ ਵੀ ਆ, ਪਾਰਵਤੀ ਦਾ ਨਾਂ ਭਗਵਤੀ ਵੀ ਆ ਤੇ ਇਹਦਾ ਨਾਂ ਭਵਾਨੀ ਵੀ ਇੱਥੇ ਵਰਤਿਆ ਗਿਆ, ਪੰਨਾ 719। ਤੋ ਪਿਆਰਿਓ, ਇਸ ਤਰ੍ਹਾਂ ਫਿਰ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਇਸ ਤੁਕ ਦਾ ਟਾਕਰਾ ਕਰੋ। ਪ੍ਰਥਮ ਧਿਆਏ ਸ਼੍ਰੀ ਭਗਵਤੀ ਬਰਨੋ ਤ੍ਰਿਆ ਪ੍ਰਸੰਗ। ਜੋ ਤ੍ਰਿਆ ਚਰਿੱਤਰ ਕਵੀ ਨੇ ਲਿਖੇ ਆ ਤੇ 404 ਇਹ ਤੇ ਤ੍ਰਿਆ ਚਰਿੱਤਰਾਂ ਨੂੰ ਉਹਨੇ ਲਿਖਿਆ, ਤੇ ਉਹਦੇ ਵਿੱਚ ਪੰਨਾ 813 ਉੱਤੇ ਇਹ ਕਵੀ ਨੇ ਇੱਦਾਂ ਲਿਖਿਆ, ਜਦੋਂ ਸ਼ੁਰੂ ਕਰਨ ਲੱਗਾ ਤ੍ਰਿਆ ਚਰਿੱਤਰ, ਕਹਿੰਦਾ, ਪ੍ਰਥਮ ਧਿਆਏ ਸ਼੍ਰੀ ਭਗਵਤੀ ਬਰਨੋ ਤ੍ਰਿਆ ਪ੍ਰਸੰਗ। ਤੇ ਵਾਰ ਦੁਰਗਾ ਕੀ ਕਹਿੰਦੀ ਆ? ਪ੍ਰਥਮ ਭਗਉਤੀ ਸਿਮਰ ਕੇ। ਇਹਦਾ ਮਤਲਬ ਭਗਉਤੀ ਨੂੰ ਸਿਮਰਦਾ ਕਵੀ ਜਾਂ ਭਗਵਤੀ ਨੂੰ ਸਿਮਰਦਾ ਆ। ਸੋ ਭਗਉਤੀ, ਭਗਵਤੀ, ਦੁਰਗਾ, ਪਾਰਵਤੀ, ਇਹ ਸਾਰੇ ਇੱਕੋ ਹੀ ਨਾਂ ਚੱਲ ਰਹੇ ਆ। ਹੁਣ ਆਪਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਆਵਾਜ਼ ਜਿਹੜੀ ਆ ਉਹ ਸੁਣਦੇ ਹਾਂ ਵੀ ਗੁਰੂ ਪਾਤਸ਼ਾਹ ਕੀ ਕਹਿ ਰਹੇ ਹਨ। ਗੁਰਬਾਣੀ ਵਿੱਚੋਂ ਕੁਝ ਪ੍ਰਮਾਣ ਇਸ ਤਰ੍ਹਾਂ ਨਿਰਣਾ ਕਰਨਗੇ ਜੋ ਹੇਠ ਲਿਖੇ ਦੱਸੇ ਗਏ ਹਨ। ਊੜਾ, ਗਿਆਨ ਧਿਆਨ ਕਿਛ ਕਰਨ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਤੇ ਸਭ ਤੇ ਵੱਡਾ ਕੌਣ ਹੈ? ਸਤਿਗੁਰ ਨਾਨਕ। ਇਹ ਪੰਜਵੇਂ ਪਾਤਸ਼ਾਹ ਕਹਿ ਰਹੇ ਹਨ ਕਿ ਸਤਿਗੁਰ ਨਾਨਕ ਪਾਤਸ਼ਾਹ ਨੂੰ ਵਡਿਆਈ ਦੇ ਰਹੇ ਹਨ ਕਿ ਉਹ ਵੱਡੇ ਨਾਨਕ ਹਨ। ਤੇ ਇਸ ਅਰਦਾਸ ਨੇ ਪਿਆਰਿਓ ਨਾਨਕ ਨੂੰ ਕਿੱਥੇ ਲਿਜਾ ਸੁੱਟਿਆ? ਭਗਉਤੀ ਤੋਂ ਵੀ ਥੱਲੇ ਜਾ ਕੇ ਸੁੱਟ ਦਿੱਤਾ। ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਆਵਾਜ਼ ਇਹ ਕਹਿ ਰਹੀ ਆ ਕਿ ਸਭ ਤੇ ਵੱਡਾ ਸਤਿਗੁਰ ਨਾਨਕ।
ਹੁਣ ਅਰਦਾਸੀਏ ਸਿੰਘ ਨੂੰ ਪੁੱਛੋ ਬਈ ਬਾਣੀ ਦੇ ਕਹਿੰਦੇ ਸਭ ਤੋਂ ਵੱਡਾ ਨਾਨਕ, ਤੇ ਤੁਸੀਂ ਕਹਿੰਦੇ ਆ ਵੀ ਪ੍ਰਥਮ ਭਗਉਤੀ ਸਿਮਰ ਕੇ ਫੇਰ ਨਾਨਕ ਨੂੰ ਧਿਆਉਣਾ, ਪਹਿਲਾਂ ਭਗਉਤੀ ਧਿਆਉਣੀ ਆ। ਸੋਚੋ ਵਿਚਾਰੋ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਇਹ ਆਵਾਜ਼ ਆ ਰਹੀ ਹੈ, ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸਤਿਗੁਰ ਸ਼ਬਦ ਰਾਰਾ ਜਿਹੜਾ ਇਹ ਔਂਕੜ ਸਹਿਤ ਹੈ, ਸਤਿਗੁਰ ਨਾਨਕ, ਇਹ ਪੰਜਵੇਂ ਪਾਤਸ਼ਾਹ ਜੀ ਨੇ ਇੱਥੇ ਬਿਆਨ ਕੀਤਾ। ਅੱਗੇ ਐੜਾ ਭਾਗ, ਜਪ ਬਾਣੀ ਵਿੱਚ ਵੀ ਦੇਵੀ ਦੇਵਤਿਆਂ ਨਾਲ ਗੁਰੂ ਦਾ ਵਡੱਪਣ ਦਰਸਾਇਆ ਗਿਆ ਹੈ। ਜਿਵੇਂ ਗੁਰੂ ਈਸ਼ਰ ਗੁਰ ਗੋਰਖ ਬ੍ਰਹਮਾ ਗੁਰ ਪਾਰਵਤੀ ਮਾਈ, ਇਹਦੇ ਵਿੱਚ ਕਿਹਾ ਗਿਆ ਕਿ ਨਾ ਹੀ ਪਾਰਵਤੀ ਵੱਡੀ ਹੈ, ਨਾ ਭਗਉਤੀ ਵੱਡੀ ਹੈ, ਨਾ ਹੀ ਬ੍ਰਹਮਾ, ਨਾ ਹੀ ਗੋਰਖ, ਨਾ ਹੀ ਸ਼ਿਵ, ਸਾਰਿਆਂ ਨਾਲੋਂ ਵੱਡਾ ਗੁਰੂ ਹੈ। ਕੋਈ ਪਾਰਵਤੀ ਵੱਡੀ ਨਹੀਂ, ਕੋਈ ਭਗਵਤੀ ਵੱਡੀ ਨਹੀਂ, ਗੁਰੂ ਵੱਡਾ ਹੈ ਸਾਰਿਆਂ ਨਾਲ। ਤੋ ਪਿਆਰਿਓ, ਅੱਗੇ ਆਪਾਂ ਚੱਲਦੇ ਹਾਂ ਈੜੀ ਭਾਗ ਵਿੱਚ। ਭੱਟਾਂ ਨੇ ਕੀ ਕਿਹਾ? ਭੱਟਾਂ ਨੇ ਕਿਹਾ ਕਿ ਪ੍ਰਥਮੇ ਨਾਨਕ ਹੈ, ਪਹਿਲਾਂ ਨਾਨਕ ਹੈ। ਉਹ ਲਿਖਦੇ ਹਨ ਕਿ ਪ੍ਰਥਮੇ ਨਾਨਕ ਚੰਦ, ਚੰਦ ਦਾ ਮਤਲਬ ਚੰਦਰਮਾ, ਚੰਦਰਮਾ ਵਰਗੇ ਰੋਸ਼ਨੀ ਦੇਣ ਵਾਲੇ, ਠੰਡ ਦੇਣ ਵਾਲੇ। ਪ੍ਰਥਮੇ ਨਾਨਕ ਚੰਦ ਜਗਤ ਪਾਇਓ ਆਨੰਦ, ਤਾਰਾ ਮਨੁੱਖੇ ਜਨ ਕੀਓ ਪ੍ਰਗਾਸ਼। ਪੰਨਾ ਗੁਰੂ ਗ੍ਰੰਥ ਸਾਹਿਬ ਦਾ 1399, ਇੱਥੋਂ ਆਵਾਜ਼ ਆ ਰਹੀ ਹੈ। ਕੀ ਆਵਾਜ਼ ਆ ਰਹੀ ਹੈ? ਪ੍ਰਥਮੇ ਨਾਨਕ ਚੰਦ, ਤੇ ਅਰਦਾਸ ਹੀ ਕਹਿ ਰਹੀ ਆ ਪ੍ਰਥਮ ਭਗਉਤੀ ਸਿਮਰ ਕੈ। ਹੁਣ ਤੁਸੀਂ ਹਿਸਾਬ ਲਾਓ ਵੀ ਗੁਰੂ ਨਾਨਕ ਪਾਤਸ਼ਾਹ ਨੂੰ ਇਹ ਛੋਟਾ ਕਰ ਰਹੀ ਹੈ ਅਰਦਾਸ, ਤੇ ਗੁਰੂ ਗ੍ਰੰਥ ਸਾਹਿਬ ਦੀ ਆਵਾਜ਼ ਆ ਰਹੀ ਹੈ, ਨਹੀਂ ਇੱਦਾਂ ਨਾ ਕਹੋ, ਪ੍ਰਥਮੇ ਨਾਨਕ ਚੰਦ ਆ, ਪਹਿਲਾਂ ਨਾਨਕ ਆ, ਪਹਿਲਾਂ ਨਾਨਕ ਹੈ। ਸਿੱਖੀ ਵਿੱਚ ਪਹਿਲਾਂ ਨਾਨਕ ਹੈ, ਗੁਰੂ ਨਾਨਕ ਹੈ, ਸਭ ਤੋਂ ਵੱਡਾ ਸਤਿਗੁਰ ਨਾਨਕ ਹੈ। ਇਹ ਪਿਆਰਿਓ ਗੁਰੂ ਗ੍ਰੰਥ ਸਾਹਿਬ ਜੀ ਦੀ ਆਵਾਜ਼ ਹੈ। ਇਹਨੂੰ ਕੋਈ ਸੁਣੂਗਾ ਅਰਦਾਸੀਆ, ਇਹਨੂੰ ਸੁਣੂਗੀ ਸ਼੍ਰੋਮਣੀ ਕਮੇਟੀ, ਇਹਨੂੰ ਸੁਣਨਗੇ ਜਥੇਦਾਰ ਕਿ ਗੁਰੂ ਗ੍ਰੰਥ ਸਾਹਿਬ ਦੀ ਆਵਾਜ਼ ਕੀ ਆ ਰਹੀ ਹੈ। ਇਸ ਸੰਬੰਧ ਵਿੱਚ ਭਗਵਤੀ ਤੇ ਨਾਨਕ ਨਾਲੋਂ ਕੌਣ ਵੱਡਾ ਆ, ਤੇ ਆਵਾਜ਼ ਸੁਣਨਗੇ। ਪ੍ਰਥਮੇ ਨਾਨਕ ਚੰਦ ਜਗਤ ਪਇਓ ਆਨੰਦ। ਤੋ ਪਿਆਰਿਓ, ਚਾਹੀਦਾ ਕੀ ਸੀ ਕਿ ਦਸਾਂ ਗੁਰੂ ਪਾਤਸ਼ਾਹ ਦਾ ਨਾਂ ਲੈ ਜਾਂਦੇ ਪਹਿਲਾਂ, ਧੰਨ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ, ਧੰਨ ਧੰਨ ਗੁਰੂ ਅੰਗਦ ਸਾਹਿਬ ਪਾਤਸ਼ਾਹ, ਇਸ ਤਰ੍ਹਾਂ ਦਸਾਂ ਪਾਤਸ਼ਾਹ ਨਾਂ ਲੈ ਕੇ ਆਦਰ ਸਤਿਕਾਰ ਨਾਲ ਫਿਰ ਕਹਿੰਦੇ ਸਭ ਥਾਈਂ ਹੋਣਾ ਜੀ ਸਹਾਇ। ਇਹ ਤੋਂ ਬਾਅਦ ਫਿਰ ਅੱਗੋਂ ਅਰਦਾਸ ਜਿਹੜੀ ਬਣਾਈ ਹੈ ਉਹ ਸ਼ੁਰੂ ਕੀਤੀ ਜਾ ਸਕਦੀ ਸੀ। ਸੋ ਕਿਸੇ ਭਗੌਤੀ ਦੀ ਲੋੜ ਨਹੀਂ ਸੀ। ਇਹ ਸਿੱਖੀ ਦੇ ਦੁਸ਼ਮਣਾਂ ਵੱਲੋਂ ਇਹ ਸਿੱਖੀ 'ਤੇ ਇੱਕ ਬਹੁਤ ਵੱਡਾ ਹਮਲਾ ਕੀਤਾ ਗਿਆ ਸਨਾਤਨੀ ਮਤ ਵਿੱਚ ਸ਼ਾਮਲ ਕਰਨ ਦਾ, ਕਿ ਇਹ ਵਾਰ ਨੂੰ ਪਹਿਲਾਂ ਦਸਵੇਂ ਪਾਤਸ਼ਾਹ ਵੱਲੋਂ ਲਿਖੀ ਸਾਬਤ ਕਰੋ। ਇਹਦੇ ਮਤਲਬ ਦਸਵੇਂ ਪਾਤਸ਼ਾਹ ਨੂੰ ਦੁਰਗਾ ਦੇ ਪੁਜਾਰੀ ਬਣਾਓ, ਭਗਉਤੀ ਦੇ ਪੁਜਾਰੀ ਬਣਾਓ, ਕਿਉਂਕਿ ਉਹ ਲਿਖ ਰਹੇ ਹਨ ਜਿਵੇਂ ਲੋਕ ਕਹਿੰਦੇ ਹਨ। ਤੇ ਇਹਦੇ ਵਿੱਚ ਦਸਵੇਂ ਪਾਤਸ਼ਾਹ 'ਤੇ ਵੀ ਉਂਗਲੀ ਚੁੱਕੀ ਗਈ ਹੈ, ਦੇਵੀ ਦੇ ਪੁਜਾਰੀ ਬਣਾਇਆ ਗਿਆ, ਤੇ ਸਿੱਖਾਂ ਤੋਂ ਵੀ ਇਹ ਭਗਉਤੀ ਨੂੰ ਵੱਡਾ ਸਿੱਖਾਂ ਵੱਲੋਂ ਦਿਖਾਇਆ ਗਿਆ ਵੀ ਇਹ ਸਿੱਖ ਵੀ ਕਹਿਣ ਵੀ ਭਗਉਤੀ ਵੱਡੀ ਹੈ, ਸਾਡਾ ਨਾਨਕ ਜਿਹੜਾ ਹੈ ਇਹ ਭਗਉਤੀ ਨਾਲੋਂ ਛੋਟਾ ਹੈ। ਤੋ ਪਿਆਰੇ, 1930 ਵਿੱਚ ਮਹਾਨ ਕੋਸ਼ ਹੋਂਦ ਵਿੱਚ ਆ ਗਿਆ ਸੀ ਤੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਸਨ ਇਹ ਰਹਿਤ ਮਰਿਆਦਾ ਬਣਾਉਣ ਵਾਲੇ, ਉਹ ਘੱਟੋ ਘੱਟ ਮਹਾਨ ਕੋਸ਼ ਹੀ ਪੜ੍ਹ ਲੈਂਦੇ। ਐਡਾ ਵੱਡਾ ਇਹ ਇਨਸਾਈਕਲੋਪੀਡੀਆ ਆਫ ਸਿੱਖੀਜ਼ਮ ਭਾਈ ਕਾਹਨ ਸਿੰਘ ਨਾਭਾ ਨੇ ਲਿਖਿਆ ਸੀ। ਫਿਰ ਹਮ ਹਿੰਦੂ ਨਹੀਂ ਪੁਸਤਕ ਉਹਨਾਂ ਨੇ ਲਿਖੀ ਸੀ 1898 ਵਿੱਚ। ਉਹ ਪੜ੍ਹ ਕੇ ਦੇਖ ਲੈਂਦੇ ਤਾਂ ਥੋੜ੍ਹੀ ਜਿਹੀ ਸਮਝ ਆ ਜਾਂਦੀ ਵੀ ਉਹ ਜੋ ਕਰਨ ਲੱਗੇ ਹਨ ਪ੍ਰਿਥਮ ਭਗਉਤੀ, ਉਹ ਗਲਤ ਕਰਨ ਲੱਗੇ ਹਨ। ਪਰ ਉਹਨਾਂ ਨੇ ਕੁਛ ਨਹੀਂ ਸੋਚਿਆ, ਨਾ ਉਹਨਾਂ ਨੇ ਮਹਾਨ ਕੋਸ਼ ਪੜ੍ਹਿਆ, ਨਾ ਉਹਨੇ ਹਮ ਹਿੰਦੂ ਨਹੀਂ ਪੁਸਤਕ ਪੜ੍ਹੀ। ਤੇ ਮਹਾਨ ਕੋਸ਼ ਵਿੱਚ ਦੁਰਗਾ ਬਾਰੇ ਕੀ ਲਿਖਿਆ ਹੈ, ਅਸੀਂ ਪਹਿਲਾਂ ਵਿਚਾਰ ਕਰ ਚੁੱਕੇ ਹਾਂ। ਗੁਰੂ ਗ੍ਰੰਥ ਸਾਹਿਬ ਦੀ ਆਵਾਜ਼ ਜਿਹੜੀ ਹੈ ਉਹ ਅਸੀਂ ਉਹ ਪਹਿਲਾਂ ਸੁਣ ਚੁੱਕੇ ਹਾਂ ਕਿ ਉਹ ਦੁਰਗਾ ਬਾਰੇ ਕੀ ਕਹਿ ਰਹੇ ਹਨ। ਤੇ ਜਿਹੜਾ ਮਹਾਨ ਕੋਸ਼ ਹੈ ਇਹ ਵੀ ਭਗਉਤੀ ਬਾਰੇ ਦੱਸ ਰਿਹਾ, ਸ਼ਾਇਦ ਇਹ ਪੜ੍ਹ ਲੈਂਦੇ ਤਾਂ ਵੀ ਸਮਝ ਆ ਜਾਂਦੀ। ਆਹ ਦੇਖੋ, ਭਗਉਤੀ ਜੀ ਕੀ ਵਾਰ, ਇਹਦਾ ਅਰਥ ਕੀ ਲਿਖਿਆ? ਦੇਖੋ ਭਗਉਤੀ ਨੰਬਰ 3, ਵਾਰ ਸ਼੍ਰੀ ਭਗਉਤੀ ਕੀ ਜੀ ਦਾ ਤਿੰਨ ਭਾਗ ਦੇਖੋ। ਇਹ ਉੱਪਰ ਭਗਉਤੀ ਆ, ਇਹ ਆਹ ਦੇਖੋ, ਆਹ ਭਗਉਤੀ ਆ ਗਈ। ਇਹਦਾ ਨੰਬਰ 3 ਪੜ੍ਹੋ। ਇਹਦਾ ਨੰਬਰ 3 ਜਿਹੜਾ ਹੈ, ਇਹ ਆਹ ਹੈ ਨੰਬਰ 3 ਇਹਦਾ। ਆਹ ਲਿਖਿਆ ਨੰਬਰ 3, ਕੀ ਲਿਖਿਆ ਇੱਥੇ? ਭਗਵਤੀ ਦੁਰਗਾ ਦੇਵੀ, ਵਾਰ ਸ਼੍ਰੀ ਭਗਉਤੀ ਜੀ ਕੀ। ਇਹਦਾ ਮਤਲਬ ਇਹ ਦੁਰਗਾ ਦੇਵੀ ਦੀ ਵਾਰ ਆ, ਇਹ ਭਗਵਤੀ ਦੀ ਵਾਰ ਆ, ਇਹ ਮਹਾਨ ਕੋਸ਼ ਲਿਖਿਆ। ਜੇ ਇਹੀ ਪੜ੍ਹ ਲੈਂਦੇ ਇਹ ਰਹਿਤ ਮਰਿਆਦਾ ਬਣਾਉਣ ਵਾਲੇ, ਤਾਂ ਉਹਨਾਂ ਨੂੰ ਅਕਲ ਸ਼ਾਇਦ ਸਮਝ ਆ ਜਾਂਦੀ ਕਿ ਜੋ ਕਰ ਰਹੇ ਹਨ ਉਹ ਗਲਤ ਕਰ ਰਹੇ ਹਨ। ਤੋ ਇਸ ਤਰ੍ਹਾਂ ਭਗਵਤੀ ਸ਼ਬਦ ਜਿਹੜਾ ਜਾਂ ਭਗਵਤੀ ਸ਼ਬਦ ਜਿਹੜਾ ਹੈ, ਇਹ ਮਹਾਨ ਕੋਸ਼ ਕਲੀਅਰ ਕੀਤਾ ਗਿਆ ਹੈ ਕਿ ਵਾਰ ਸ਼੍ਰੀ ਭਗਵਤੀ ਕੀ ਕੀ ਆ, ਇਹ ਭਗਵਤੀ ਦੁਰਗਾ ਦੇਵੀ, ਇਹਦੀ ਵਾਰ ਹੈ। ਤੇ ਅਸਲ 'ਚ ਨਾਂ ਵੀ ਇਹਦਾ ਵਾਰ ਦੁਰਗਾ ਕੀ, ਜਿਹੜੇ ਪੁਰਾਣੇ ਗ੍ਰੰਥ ਉਹਨਾਂ ਵਿੱਚ ਲਿਖਿਆ, ਕਿਤੇ ਨਹੀਂ ਲਿਖਿਆ ਵਾਰ ਸ਼੍ਰੀ ਭਗਵਤੀ ਜੀ ਕੀ। ਤੇ 2334 ਪੰਨੇ ਉੱਤੇ ਹੁਣ ਦੁਰਗਾ ਬਾਰੇ ਇਹ ਕੀ ਲਿਖਦੇ ਹਨ ਮਹਾਨ ਕੋਸ਼ ਵਾਲੇ, ਇਹ ਵੀ ਆਪਾਂ ਦੇਖਦੇ ਹਾਂ। 2334 ਪੰਨਾ।
ਇਹ ਆ ਗਿਆ 2334 ਪੰਨਾ, ਦੁਰਗਾ। ਇਹ ਆ ਪਿਆਰਿਓ, ਦੁਰਗਾ ਬਾਰੇ ਲਿਖਿਆ ਮਹਾਨ ਕੋਸ਼ ਵਿੱਚ, ਦੁਰਗ ਦੈਂਤ ਦੇ ਮਾਰਨ ਵਾਲੀ ਦੇਵੀ ਦੁਰਗਾ। ਇਹ ਦੇਵੀ ਆ ਦੁਰਗਾ, ਇਹ ਭਗਉਤੀ ਦੇਵੀ ਆ। ਖਾਮਖਾਹ ਇਹਨੂੰ ਧੱਕੇ ਨਾਲ ਕੁਝ ਕਥਾਵਾਚਕ ਇਹ ਕਹਿ ਰਹੇ ਨੇ ਜੀ ਭਗਉਤੀ ਤਾਂ ਰੱਬ ਆ, ਇਹ ਭਗਉਤੀ ਤਾਂ ਰੱਬ ਆ। ਇੰਨਾ ਝੂਠ ਮਾਰ ਰਹੇ ਹਨ, ਸਿੱਖਾਂ ਨੂੰ ਇੰਨਾ ਗੁੰਮਰਾਹ ਕਰ ਰਹੇ ਹਨ। ਸਾਰਾ ਕੁਝ ਸਾਹਮਣੇ ਪਿਆ ਦੇਖ ਕੇ ਵੀ, ਮਹਾਨ ਕੋਸ਼ ਪਿਆ, ਗੁਰੂ ਗ੍ਰੰਥ ਸਾਹਿਬ ਦੀ ਆਵਾਜ਼ ਆ ਰਹੀ ਹੈ। ਦੁਰਗਾ ਦਾ ਮਤਲਬ ਦੁਰਗ ਦੈਂਤ ਨੂੰ ਮਾਰਨ ਵਾਲੀ ਦੇਵੀ ਦੁਰਗਾ, ਆਹ ਸਾਫ਼ ਲਿਖਿਆ ਹੈ। ਅੱਗੇ ਦੇਖੋ, ਮਹਾਨ ਕੋਸ਼ ਵਿੱਚ ਲਿਖਿਆ ਹੈ, ਚੰਡੀ ਦੁਰਗਾ ਕੋਟ ਜਾ ਕੇ ਮਰਦਨ ਕਰੈ। ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਆਵਾਜ਼ ਇੱਥੇ ਵੀ ਚੁੱਕੀ ਇਹਨਾਂ ਨੇ ਕਿ ਗੁਰੂ ਗ੍ਰੰਥ ਸਾਹਿਬ ਕਹਿ ਰਹੇ ਹਨ, ਕਰੋੜਾਂ ਦੁਰਗਾ ਇੱਦਾਂ ਦੀਆਂ ਇਹ ਰੱਬ ਦੇ ਚਰਨਾਂ ਤੇ ਮੱਥਾ ਟੇਕਦੀਆਂ ਪਈਆਂ ਆ। ਤੋ ਇਸ ਤਰ੍ਹਾਂ ਇਹ ਜੇ ਇਹ ਕੁਝ ਪੜ੍ਹ ਲੈਂਦੇ ਪਹਿਲਾਂ ਹੀ, ਹਾਲਾਂਕਿ ਹੋਂਦ ਵਿੱਚ ਆ ਗਿਆ ਸੀ 1930 ਵਿੱਚ ਮਹਾਨ ਕੋਸ਼, ਤੇ ਰਹਿਤ ਮਰਿਆਦਾ ਬਣਾਉਣ ਵਾਲਿਆਂ ਨੇ 1931 ਵਿੱਚ ਬਣਾਉਣੀ ਸ਼ੁਰੂ ਕੀਤੀ ਆ, ਤੇ ਉਹਨਾਂ ਨੇ ਮਹਾਨ ਕੋਸ਼ ਦੀ ਕੋਈ ਸਲਾਹ ਨਹੀਂ ਲਈ ਤੇ ਸਿੱਖਾਂ ਨੂੰ ਐਸੇ ਡੂੰਘੇ ਖੱਡੇ ਵਿੱਚ ਸੁੱਟ ਦਿੱਤਾ ਜਿੱਥੋਂ ਹੁਣ ਨਿਕਲਣਾ ਬੜਾ ਔਖਾ ਹੋਇਆ ਆ। ਸ਼੍ਰੋਮਣੀ ਕਮੇਟੀ ਉਹ ਵੀ ਜ਼ਿੱਦ ਤੇ ਅੜੀ ਹੋਈ ਹੈ ਕਿ ਇਹਨੂੰ ਕੋਈ ਬਦਲ ਨਹੀਂ ਸਕਦਾ, ਤੇ ਇਹ ਜ਼ਹਿਰ ਜਿਹੜੀ ਆ ਇੱਦਾਂ ਵੰਡੀ ਜਾ ਰਹੀ ਹੈ ਤੇ ਸਿੱਖ ਜਿਹੜੇ ਆ ਇਸ ਜ਼ਹਿਰ ਨੂੰ ਇਸੇ ਤਰ੍ਹਾਂ ਹੀ ਵਰਤੀ ਜਾ ਰਹੇ ਹਨ। ਤੋ ਪਿਆਰਿਓ, ਸਿੱਟਾ ਇਹ ਨਿਕਲਦਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਆਵਾਜ਼ ਹੈ, ਇਸ ਨੂੰ ਸੁਣਿਆ ਜਾਵੇ, ਇਸ ਨੂੰ ਮੰਨਿਆ ਜਾਵੇ, ਇਸ ਨੂੰ ਸਮਝਿਆ ਜਾਵੇ, ਇਸ ਤੇ ਅਮਲ ਕੀਤਾ ਜਾਵੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਹੀ ਸਾਡੇ ਗੁਰੂ ਹਨ। ਦਸਵੇਂ ਪਾਤਸ਼ਾਹ ਜੀ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ। ਉਹਨਾਂ ਨੇ ਦਮਦਮੀ ਬੀੜ ਰਚੀ, ਜਿਹਦੇ ਵਿੱਚ ਨੌਵੇਂ ਸਤਿਗੁਰੂ ਜੀ ਦੀ ਬਾਣੀ ਨੂੰ ਦਰਜ ਕਰਵਾਈ। ਤੇ ਜੇ ਉਹਨਾਂ ਦੀ ਆਪਣੀ ਰਚਨਾ ਕੋਈ ਹੁੰਦੀ, ਉਹ ਵੀ ਇਸੇ ਗ੍ਰੰਥ ਵਿੱਚ ਆਉਣੀ ਸੀ, ਕਿਉਂਕਿ ਸਾਰੇ ਗੁਰੂਆਂ ਦੀ ਬਾਣੀ ਇੱਥੇ ਹੀ ਹੈ, ਭਗਤਾਂ ਦੀ ਬਾਣੀ ਇੱਥੇ ਹੀ ਹੈ, 35 ਮਹਾਂਪੁਰਖਾਂ ਦੀ ਬਾਣੀ ਇੱਥੇ ਹੀ ਹੈ, ਤੇ ਉਹਨਾਂ ਦੀ ਬਾਣੀ ਵੀ ਇੱਥੇ ਹੀ ਹੋਣੀ ਸੀ, ਕਿਉਂਕਿ ਇੱਕੋ ਹੀ ਜੋਤ ਹੈ, ਸਾਰੇ ਗੁਰੂ ਇੱਕੋ ਹੀ ਜੋਤ ਸਨ। ਤੇ ਉਹਨਾਂ ਦੀ ਬਾਣੀ ਜਿਹੜੀ ਹੈ ਉਹ ਕੋਈ ਬਾਹਰ ਨਹੀਂ। ਇਹ ਤਾਂ ਬ੍ਰਾਹਮਣਵਾਦੀ ਸਿੱਖੀ ਦੇ ਦੁਸ਼ਮਣਾਂ ਵੱਲੋਂ ਇਹ ਰਚਨਾਵਾਂ ਕਰ ਕਰਕੇ ਇੱਕ ਗ੍ਰੰਥ ਬਣਾ ਕੇ ਤੇ ਦਸਵੇਂ ਪਾਤਸ਼ਾਹ ਦਾ ਨਾਂ ਰੱਖ ਦਿੱਤਾ, ਉਹਨਾਂ ਦੇ ਨਾਂ ਲਾ ਦਿੱਤਾ ਤੇ ਦੇਵੀ ਦੇ ਪੁਜਾਰੀ ਬਣਾ ਦਿੱਤਾ, ਤ੍ਰਿਆ ਚਰਿੱਤਰਾਂ ਦੇ ਲਿਖਾਰੀ ਬਣਾ ਦਿੱਤਾ। ਤੇ ਬੜਾ ਕੁਛ ਇਹਦੇ ਵਿੱਚ ਕਿਤੇ ਫਿਰ ਵਿਚਾਰ ਕਰਾਂਗੇ, ਦਸਵੰਧ 'ਚ ਹੈ ਕੀ ਕੀ ਤੇ ਉਹ ਸਿੱਖਾਂ ਨਾਲ ਉਹਦਾ ਕੀ ਸੰਬੰਧ ਹੈ, ਨੇੜੇ ਦਾ ਵੀ ਵਾਸਤਾ ਨਹੀਂ, ਇਹ ਫਿਰ ਆਪਾਂ ਵਿਚਾਰ ਕਰਾਂਗੇ। ਤੇ ਇੱਥੇ ਆਪਾਂ ਸਮਾਪਤੀ ਕਰਦੇ ਹਾਂ।
ਉਮੀਦ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਆਵਾਜ਼ ਆਪਾਂ ਸੁਣਨ ਦਾ ਯਤਨ ਕੀਤਾ ਹੈ, ਤੁਸੀਂ ਵੀ ਸੁਣੋਗੇ ਅਤੇ ਇਸ ਆਵਾਜ਼ ਨੂੰ ਆਪਣੇ ਸੱਜਣਾ ਮਿੱਤਰਾਂ ਤੱਕ ਵੀ ਪਹੁੰਚਾਉਣ ਦਾ ਯਤਨ ਕਰੋਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।